ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ISI ਦੀ, ਜੋ ਪਾਕਿਸਤਾਨ ਦੀ ਏਜੰਸੀ ਹੈ। ਇਹਨਾਂ ਨੇ ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ ਕਿੱਦਾਂ ਦੀ ਗੇਮ ਬਣਾਈ ਹੋਈ ਹੈ ਔਰ ਸਾਡੇ ਜਿਹੜੇ ਖਾਲਿਸਤਾਨੀ ਭੇਡਾਂ ਕਤੀੜਾਂ ਖੱਚ ਘੜੰਮ ਚੌਧਰੀ ਨੇ, ਉਹ ਕਿੱਦਾਂ ਇਹਨਾਂ ਦੀ ਗੇਮ ਦੇ ਵਿੱਚ ਇਨਵੋਲਵ ਨੇ, ਫਸੇ ਹੋਏ ਨੇ। ਅੱਜ ਇੱਕ ਕੈਨੇਡਾ ਤੋਂ ਘੱਟੋ ਘੱਟ 82-83 ਸਾਲ ਦੀ ਮਾਤਾ ਨੇ ਗੱਲਬਾਤ ਕੀਤੀ। ਉਹ ਕਹਿੰਦੀ ਜਦੋਂ ਜੂਨ 84 ਵਾਪਰਿਆ, ਉਦੋਂ ਬਾਅਦ ਦੇ ਵਿੱਚ ਤਕਰੀਬਨ 5 ਕੁ ਮਹੀਨੇ ਬਾਅਦ ਵੈਨਕੂਵਰ ਦੇ ਵਿੱਚ ਗੁਰਦੁਆਰਾ ਹੈਗਾ, ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ, ਉੱਥੇ ਕੁਝ ਘੜੰਮ ਚੌਧਰੀ ਜਿਹੜੇ ਕੌਮ ਦੇ ਨਾਂ ਤੇ, ਧਰਮ ਦੇ ਨਾਂ ਤੇ ਲੋਕਾਂ ਨੂੰ ਲੁੱਟਣ ਵਾਲੇ ਨੇ, ਉਹਨਾਂ ਨੇ ਇੱਕ ਸਾਨੂੰ ਸਕੀਮ ਦੇ ਵਿੱਚ ਇਨਵੋਲਵ ਹੋਣ ਵਾਸਤੇ ਦੱਸਿਆ। ਮਤਲਬ ਜਿਹੜੇ ਚਾਹੁੰਦੇ ਨੇ ਵੀ ਅਸੀਂ ਕੌਮ ਦੀ ਗੱਲ ਕਰੀਏ, ਵੀ ਸਾਡੀ ਕੌਮ ਨੂੰ ਖਤਰਾ ਹੈ, ਯਾਨੀ ਕਿ ਖਾਲਿਸਤਾਨ ਦੀ ਮੂਵਮੈਂਟ ਸ਼ੁਰੂ ਕਰਨ ਵਾਸਤੇ ਗੱਲਬਾਤ ਕੀਤੀ। ਮੈਂ ਸ਼ਾਰਟ ਦੇ ਵਿੱਚ ਇਹ ਗੱਲ ਕਰਨੀ ਹੈ ਕਿਉਂਕਿ ਇਹਦੇ ਤਕਰੀਬਨ ਤਿੰਨ ਕੁ ਪਾਰਟ ਮੈਂ ਲੈ ਕੇ ਆਉਣੇ ਆ। ਤੇ ਜਿਹੜੀ ਗੱਲਬਾਤ ਉਹ ਮਾਤਾ ਨਾਲ ਹੋਈ, ਉਹ ਕਹਿੰਦੀ ਜਿੰਨੇ ਵੀ ਕਹਿੰਦੀ ਕੈਨੇਡਾ ਦੇ ਵਿੱਚ ਗੁਰਦੁਆਰੇ ਨੇ, ਥੋੜ੍ਹਿਆਂ ਨੂੰ ਛੱਡ ਕੇ ਬਹੁਤੇ ਕਹਿੰਦੀ ਉਹ ਨੇ ਜਿਨ੍ਹਾਂ ਦੇ ਵਿੱਚ ISI ਦੇ ਕਬਜ਼ੇ ਨੇ। ਕਿਹਨਾਂ ਦੇ ਰਾਹੀਂ? ਜਿਹੜੇ ਸਿੱਖ ਬਾਣੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਧਾਨ, ਮੈਂਬਰ ਜੋ ਵੀ ਨੇ, ਉਹਨਾਂ ਰਾਹੀਂ। ਹੁਣ ਇਹ ਜਿਹੜੀ ਗੇਮ ਹੈ, ਇਹ ਕਾਹਦੇ ਲਈ ਹੈ? ਸਾਡੇ ਪ੍ਰਚਾਰਕ ਜਿਹੜੇ ਇੰਡੀਆ ਤੋਂ ਜਾਂਦੇ ਨੇ, ਖਾਸ ਕਰਕੇ ਉਹ ਰੌਲਾ ਪਾਉਂਦੇ ਆ, ਕੈਨੇਡਾ ਵਿੱਚ ਸਿੱਖੀ ਬਹੁਤ ਹੈ, ਕੈਨੇਡਾ ਦੇ ਵਿੱਚ ਸਿੱਖੀ ਦਾ ਪ੍ਰਚਾਰ ਬਹੁਤ ਹੈ, ਪਰ ਇਹ ਸਮਝ ਨਹੀਂ ਸਕੇ ਕਿ ਜਿਹੜਾ ਇਹ ਗੁਰਦੁਆਰੇ ਦੇ ਪ੍ਰਬੰਧਕ ਪ੍ਰਚਾਰ ਕਰਾਉਂਦੇ ਨੇ, ਇਹ ਕੇਵਲ ਉੱਪਰੋਂ ਉੱਪਰੋਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੈ। ਅੰਦਰ ਖਾਤੇ ISI ਦੇ ਨਾਲ ਜੁੜੀਆਂ ਹੋਈਆਂ ਨੇ ਤਾਰਾਂ ਔਰ ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ ਹੈ। ਪਹਿਲਾਂ ਇਹ ਝਾਂਸੇ ਵਿੱਚ ਲੈਂਦੇ ਆ, ਫਿਰ ਜਿਨ੍ਹਾਂ ਨੂੰ ISI ਦੇ ਨਾਲ ਮਿਲਾ ਦਿੱਤਾ ਜਾਂਦਾ ਹੈ। ਇੱਥੋਂ ਤੱਕ ਵੀ ਉਹਨਾਂ ਦੱਸਿਆ ਕਿ ISI ਦੇ ਜਿਹੜੇ ਏਜੰਟ ਨੇ, ਤਕਰੀਬਨ ਲਗਭਗ 40-45 ਬੰਦੇ ਕੈਨੇਡਾ ਦੇ ਵਿੱਚ ਰਹਿੰਦੇ ਆ, ਇਹ ਗੱਲ ਕਹੀ।
ਹੁਣ ਜਿਹੜੀ ਮਨੀ ਹੈ, ਯਾਨੀ ਕਿ ਪੈਸਾ ਹੈ, ਇਹਨਾਂ ਲੋਕਾਂ ਨੂੰ ਲਾਲਚ ਦਿੱਤਾ ਜਾਂਦਾ ਹੈ, ਉਹ ਕੀ ਹੈ? ਪਾਕਿਸਤਾਨ ਤੋਂ ਜਿਹੜੀ ਡਰੱਗ ਹੈ, ਸਮੈਕ, ਨਸ਼ਾ, ਉਹ ਇਹਨਾਂ ਰਾਹੀਂ, ਯਾਨੀ ਕਿ ISI ਰਾਹੀਂ ਕੈਨੇਡਾ ਭੇਜਿਆ ਜਾਂਦਾ ਹੈ ਤੇ ਉਸ ਡਰੱਗ ਨੂੰ, ਨਸ਼ੇ ਨੂੰ, ਸਮੈਕ ਨੂੰ ਗਾਹਾਂ ਸਪਲਾਈ ਕੀਤਾ ਜਾਂਦਾ, ਬੰਦੇ ਰੱਖੇ ਹੋਏ ਆ। ਔਰ ਇਹ ਡਰੱਗ ਸਪਲਾਈ ਵਾਲੇ ਜਿਹੜੇ ਬੰਦੇ ਆ, ਖਾਸ ਕਰਕੇ ਉਹ ਨੇ ਜਿਹੜੇ ਪੂਰਨ ਤੌਰ ਤੇ ਕਹਿ ਲਈਏ, ਆਪਾਂ ਕਹਿੰਦੇ ਵੀ ਇਹ ਸਮਰਪਿਤ ਨੇ ਰੱਬ ਨੂੰ, ਕੌਮ ਨੂੰ, ਗੁਰੂ ਘਰਾਂ ਦੇ ਪ੍ਰਧਾਨ, ਗਾਹਾਂ ਉਹਨਾਂ ਦੀਆਂ ਵਿਗੜੀਆਂ ਹੋਈਆਂ ਔਲਾਦਾਂ ਜੁੜੀਆਂ ਹੋਈਆਂ ਨੇ। ਦੂਜੀ ਗੱਲ, ਜਿਹੜਾ ਆਮ ਕੌਮ ਦੇ ਨਾਂ ਤੇ ਲੋਕਾਂ ਦੇ ਕੋਲੋਂ ਪੈਸਾ ਇਕੱਠਾ ਕੀਤਾ ਜਾਂਦਾ, ਉਹ ਕੀ ਹੈ? ਉਹ ਇਹ ਹੈ ਵੀ ਜਦੋਂ ਇਹ ਗੁਰਦੁਆਰੇ ਵਿੱਚ ਪ੍ਰੋਗਰਾਮ ਕਰਾਉਂਦੇ ਨੇ, ਉਦੋਂ ਤੋਂ ਚੱਲ ਰਿਹਾ ਹੈ। ਇਹਨਾਂ ਦੇ ਦੋ ਚਾਰ ਬੰਦੇ ਪ੍ਰਚਾਰਕ ਇਦਾਂ ਦੇ ਫਿੱਟ ਕੀਤੇ ਹੁੰਦੇ ਆ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਕਹਿੰਦੇ ਨੇ, ਅਸੀਂ ਜਿਹੜੇ ਸ਼ਹੀਦ ਪਰਿਵਾਰ ਨੇ ਇੰਡੀਆ ਦੇ ਵਿੱਚ, ਉਹਨਾਂ ਦੀ ਹੈਲਪ ਕਰਨੀ ਹੈ, ਉਹਨਾਂ ਦੇ ਬੱਚੇ ਪੜ੍ਹਾਉਣੇ ਨੇ, ਉਹਨਾਂ ਦੇ ਘਰ ਬਣਾ ਕੇ ਦੇਣੇ ਨੇ। ਉਹਨਾਂ ਦੇ ਨਾਂ ਤੇ ਇਹ ਕੈਨੇਡਾ ਦੇ ਵਿੱਚੋਂ ਪੈਸਾ ਇਕੱਠਾ ਕਰਦੇ ਆ। ਜਾਣੀ ਕਿ ਮਿਲੀਅਨ ਡਾਲਰ ਤੱਕ ਇਹਨਾਂ ਨੇ ਇਕੱਠਾ ਕੀਤਾ ਹੋਇਆ ਹੈ। ਔਰ ਜਿਹੜੇ ਇਹ ISI ਦੇ ਏਜੰਟ ਬਣ ਕੇ ਕੰਮ ਕਰ ਰਹੇ ਨੇ ਸਾਡੀ ਕੌਮ ਦੇ ਘੜੰਮ ਚੌਧਰੀ ਕੈਨੇਡਾ ਦੇ ਵਿੱਚ, ਉਹਨਾਂ ਦੇ ਵੱਡੇ ਵੱਡੇ ਕਾਰੋਬਾਰ, ਵੱਡੇ ਵੱਡੇ ਘਰ ਕਿੱਥੋਂ ਬਣ ਗਏ? ਇੱਥੋਂ ਜਿਹੜੇ ਲੋਕ ਜਾਂਦੇ ਨੇ ਨਾ, ਉਹ 25-25, 30-30 ਸਾਲ ਘਰਾਂ ਦੀਆਂ ਕਿਸ਼ਤਾਂ ਭਰਦੇ ਮਰ ਜਾਂਦੇ ਨੇ। ਜਦੋਂ ਨੂੰ ਘਰ ਦੀਆਂ ਕਿਸ਼ਤਾਂ ਪੂਰੀਆਂ ਹੁੰਦੀਆਂ ਨੇ, ਉਦੋਂ ਨੂੰ ਹਰਭਜਨ ਮਾਨ ਦਾ ਇੱਕ ਗਾਣਾ ਸੀ, ਤਕਰੀਬਨ ਸਭ ਨੇ ਸੁਣਿਆ ਹੋਣਾ, ਜੰਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਉਹਦੇ ਵਿੱਚ ਕੀ ਸੀ? ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ, ਘਰ ਨੂੰਹ ਨੇ ਸਾਂਭ ਲਿਆ, ਤੁਰ ਗਈ ਧੀ ਝਾੜ ਕੇ ਪੱਲੇ। ਮਤਲਬ ਜਦੋਂ ਨੂੰ ਕਿਸ਼ਤਾਂ ਪੂਰੀਆਂ ਹੁੰਦੀਆਂ ਨੇ, ਉਦੋਂ ਨੂੰ ਘਰ ਬਣਾਉਣ ਵਾਲਾ ਸਿਵਿਆਂ ਦੇ ਰਾਹ ਪਿਆ ਹੁੰਦਾ ਹੈ। ਫਿਕਰ ਹੈ ਉਹਨਾਂ ਲੋਕਾਂ ਨੂੰ ਵੀ ਅਸੀਂ ਕਿਸ਼ਤਾਂ ਉਤਾਰੀਏ, ਘਰ ਕਿੱਦਾਂ ਬਣਾਈਏ, ਆਪਣੇ ਪੈਰਾਂ ਤੇ ਕਿਵੇਂ ਖੜ੍ਹੇ ਹੋਈਏ। ਪਰ ਜਿਹੜੇ ਇਹ ਘੜੰਮ ਚੌਧਰੀ ਖਾਲਿਸਤਾਨ ਦੇ ਨਾਂ ਤੇ ISI ਦੇ ਮੋਹਰੇ ਬਣ ਕੇ ਕੌਮ ਨੂੰ ਬਰਬਾਦ ਕਰਨ ਲੱਗੇ ਹੋਏ ਨੇ, ਇਹ ਕੌਮ ਦਾ ਪੈਸਾ ਖਾਲਿਸਤਾਨ ਦੇ ਨਾਂ ਤੇ ਇਕੱਠਾ ਕਰਕੇ ਕਿਵੇਂ ਐਸ਼ ਪ੍ਰਸਤੀ ਕਰਦੇ ਨੇ, ਇਹਦੇ ਮੈਂ ਕਈ ਪਾਰਟ ਤੁਹਾਡੇ ਸਾਹਮਣੇ ਹੋਰ ਵੀ ਲੈ ਕੇ ਆਉਣੇ। ਇੱਕ ਇੱਥੇ ਤੁਹਾਨੂੰ ਮੈਂ ਹੋਰ ਗੱਲ ਦੱਸਣੀ ਆ, ਥੋੜ੍ਹਾ ਜਿਹਾ ਧਿਆਨ ਵਿੱਚ ਰੱਖਿਓ ਇਹਨਾਂ ਗੱਲਾਂ ਨੂੰ।
ਬਹੁਤੇ ਲੋਕ ਉਹ ਨੇ ਜਿਨ੍ਹਾਂ ਦੇ ਦਿਮਾਗ ਵਿੱਚ ਇਹ ਕੀੜਾ ਵੜਿਆ ਹੋਇਆ ਕਿ ਸਾਨੂੰ ਖਾਲਿਸਤਾਨ ਚਾਹੀਦਾ ਹੈ, ਤੇ ਇਹ ਸ਼ਬਦ ਨੂੰ ਕਨਵਰਟ ਕੀਤਾ ਗਿਆ। ਜਦੋਂ ਤੁਸੀਂ 1849 ਦੀ ਗੱਲ ਕਰਦੇ ਹੋ, ਉਦੋਂ ਇਹ ਸ਼ਬਦ ਸਿੱਖ ਰਾਜ ਜਾਂ ਖਾਲਸਾ ਰਾਜ ਦੀ ਗੱਲ ਹੈ। ਸਿੱਖ ਰਾਜ ਜਾਂ ਖਾਲਸਾ ਰਾਜ ਸ਼ੁੱਧ ਰਾਜ, ਪਿਓਰ ਰਾਜ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ, ਇਮਾਨਦਾਰੀ ਵਾਲਾ ਰਾਜ। ਤੇ ਉਹ ਰਾਜ ਜ਼ਰੂਰੀ ਨਹੀਂ ਵੀ ਸਿੱਖ ਬਾਣੇ ਵਾਲਾ ਕਰੂ, ਉਹ ਰਾਜ ਤਾਂ ਚੰਗੇ ਲੀਡਰਾਂ ਦੇ ਸਿਰ ਤੇ ਆ ਸਕਦਾ, ਜਿਹੜੇ ਵਧੀਆ ਪੜ੍ਹੇ ਲਿਖੇ ਇਮਾਨਦਾਰ ਲੀਡਰ ਹੋਣ ਤੇ ਉਹ ਕਿੱਦਾਂ ਗਾਹਾਂ ਲੋਕਾਂ ਦੇ ਨਾਲ ਡੀਲ ਕਰਦੇ ਨੇ, ਕਿੱਦਾਂ ਸਰਕਾਰਾਂ ਚਲਾਉਂਦੇ ਨੇ, ਇਹ ਉਹਨਾਂ ਤੇ ਡਿਪੈਂਡ ਕਰਦਾ। ਕਿਸੇ ਵੀ ਧਰਮ ਦੇ ਨਾਲ ਤੁਸੀਂ ਰਾਜਨੀਤੀ ਨੂੰ ਜੋੜ ਕੇ ਇਹ ਨਹੀਂ ਕਹਿ ਸਕਦੇ ਕਿ ਵੀ ਇਹ ਬੰਦਾ ਧਰਮੀ ਹੈ ਤੇ ਇਹ ਧਰਮੀ ਬੰਦਾ ਜੇ ਰਾਜਨੀਤੀ ਵਿੱਚ ਆ ਜਾਊ ਸ਼ਾਇਦ ਉਦਾਂ ਦੇ ਕੰਮ ਕਰੂ, ਬਿਲਕੁਲ ਨਹੀਂ ਹੋ ਸਕਦਾ। ਮੈਂ ਅੱਜ ਦੇ ਇਸ ਟੌਪਿਕ ਵਿੱਚ ਗੱਲ ਇਹ ਕੀਤੀ ਆ ਵੀ ਜਿਹੜੇ ਕੈਨੇਡਾ ਦੇ ਵਿੱਚ ਗੁਰਦੁਆਰੇ ਬਣੇ ਨੇ, ਬਹੁਤਿਆਂ ਤੇ ISI ਦਾ ਕਬਜ਼ਾ ਹੈ, ਕਮੇਟੀਆਂ ਦੇ ਵਿੱਚ ਬੰਦੇ ਫਿੱਟ ਕੀਤੇ ਹੋਏ ਨੇ। ਕਿਵੇਂ ਪਾਕਿਸਤਾਨ ਤੋਂ ਨਸ਼ਾ ਸਪਲਾਈ ਕੀਤਾ ਜਾਂਦਾ ਹੈ, ਕਿਵੇਂ ਸਾਡੀ ਨੌਜਵਾਨੀ ਨੂੰ ਗੁੰਮਰਾਹ ਕਰਕੇ ਨਸ਼ੇੜੀ ਬਣਾਇਆ ਜਾਂਦਾ ਹੈ, ਖਾਲਿਸਤਾਨ ਦੇ ਨਾਂ ਤੇ ਗੁੰਮਰਾਹ ਕਰਕੇ ਬਰਬਾਦ ਕੀਤਾ ਜਾਂਦਾ ਹੈ, ਔਰ ਸਾਡੀ ਸਿੱਖ ਕੌਮ ਦੀਆਂ ਜੜ੍ਹਾਂ ਵਿੱਚ ਕਿੱਦਾਂ ਤੇਲ ਪਾਇਆ ਜਾਂਦਾ ਹੈ। ਇਹ ਕੋਈ ਗੈਰ ਨਹੀਂ, ਇਹ ਸਾਡੇ ਆਪਣੇ ਨੇ ਜਿਹੜੇ ਕੇਵਲ ਚਾਰ ਛਿੱਲੜਾਂ ਦੀ ਖਾਤਰ ISI ਦੇ ਏਜੰਡੇ ਤੇ ਕੰਮ ਕਰਕੇ ਪੂਰੀ ਕੌਮ ਨੂੰ ਬਦਨਾਮ ਕਰ ਰਹੇ ਨੇ, ਕੌਮ ਨੂੰ ਬਰਬਾਦ ਕਰ ਰਹੇ ਨੇ। ਤੇ ਜਿਹੜੀ ਮਾਤਾ ਨੇ ਇਹ ਮੇਰੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਗਿਆਨੀ ਜੀ ਤੁਸੀਂ ਬੇਬਾਕ ਬੋਲ ਦਿੰਦੇ ਹੋ, ਕਹਿੰਦੀ ਇਹ ਚੀਜ਼ਾਂ ਜ਼ਰੂਰ ਬਾਹਰ ਲੈ ਕੇ ਆਓ। ਕਹਿੰਦੀ ਕੇਵਲ ਜਿਵੇਂ ਹਾਥੀ ਦੇ ਖਾਣ ਦੇ ਦੰਦ ਹੋਰ ਹੁੰਦੇ ਨੇ, ਦਿਖਾਉਣ ਦੇ ਦੰਦ ਹੋਰ ਹੁੰਦੇ ਨੇ, ਇਹ ਗੁਰਦੁਆਰੇ ਦੇ ਘੜਾਮ ਚੌਧਰੀ ਉੱਪਰੋਂ ਉੱਪਰੋਂ ਪ੍ਰਚਾਰ ਕਰਦੇ ਨੇ। ਜਦੋਂ ਨਿਸ਼ਾਨ ਸਾਹਿਬ ਚੜਾਉਣਗੇ, ਉਹ ਕਹਿੰਦੀ ਮੈਂ ਦੇਖਿਆ ਦੁੱਧ ਨਾਲ ਲੱਸੀ ਨਾਲ ਇਸ਼ਨਾਨ ਕਰਾਉਣਗੇ, ਕਹਿੰਦੀ ਬੀਬੇ ਬਣ ਕੇ ਨੰਗੇ ਪੈਰੀ ਠੰਡ ਵਿੱਚ ਖੜ ਕੇ ਵਾਹਿਗੁਰੂ ਵਾਹਿਗੁਰੂ ਕਰਨਗੇ, ਪਰ ਅੰਦਰੋਂ ਤਾਰਾਂ ISI ਦੇ ਨਾਲ ਜੁੜੀਆਂ ਹੋਈਆਂ ਨੇ। ਔਰ ਜਿੰਨਾ ਨਸ਼ਾ ਕੈਨੇਡਾ ਦੇ ਵਿੱਚ ਸਪਲਾਈ ਹੋ ਰਿਹਾ ISI ਦਾ ਪਾਕਿਸਤਾਨ ਤੋਂ, ਮਤਲਬ ਇਹਨਾਂ ਘੜਾਮ ਚੌਧਰੀਆਂ ਦੇ ਜਰੀਏ ਹੋ ਰਿਹਾ। ਬਹੁਤੇ ਬੰਦੇ ਉਹ ਨੇ ਜਿਹੜੇ ਖੁਦ ਕਮੇਟੀਆਂ ਦੇ ਜਿਹੜੇ ਪ੍ਰਬੰਧਕ ਜਾਂ ਇਹਨਾਂ ਦੀਆਂ ਵਿਗੜੀਆਂ ਹੋਈਆਂ ਔਲਾਦਾਂ ਨਸ਼ਾ ਕੈਨੇਡਾ ਦੇ ਵਿੱਚ ਵੇਚਦੀਆਂ ਨੇ। ਇਹ ਬੇਨਤੀ ਪ੍ਰਵਾਨ ਕਰਿਓ ਔਰ ਇਹ ਵੀਡੀਓ ਕੈਨੇਡਾ ਦੇ ਲੋਕਾਂ ਨੂੰ ਬੇਨਤੀ ਹੈ ਵੀ ਤੁਹਾਡੇ ਘਰ ਘਰ ਤੱਕ ਜਾਣੀ ਚਾਹੀਦੀ ਹੈ। ਤੇ ਜਿਨ੍ਹਾਂ ਨੂੰ ਤੁਸੀਂ ਧਰਮੀ ਮੰਨੀ ਬੈਠੇ ਹੋ, ਆ ਜਿਹੜੇ ਮਾਲਾ ਫੜ ਕੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਰਦੇ ਨਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਇਹ ਘੰਟਾ ਕੀ ਲਾਉਂਦੇ ਨੇ, ਉਦੋਂ ਬਾਅਦ ਦੇ ਵਿੱਚ ਕੱਪੜੇ ਕਰਕੇ ਚੇਂਜ ਤੇ ਫਿਰ ਕਿੱਦਾਂ ਡਰੱਗ ਵੇਚਣੀ ਹੈ ਟੈਕਸੀਆਂ ਰਾਹੀਂ, ਕਿੱਦਾਂ ਪੈਸਾ ਇਕੱਠਾ ਕਰਨਾ ਸ਼ਹੀਦ ਪਰਿਵਾਰਾਂ ਦੇ ਨਾਂ ਤੇ, ਉਦੋਂ ਬਾਅਦ ਦੇ ਵਿੱਚ ਧੰਦਾ ਇਹਨਾਂ ਦਾ ਇਹ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।